ہاں جی دوستو، کی حال چال جے؟ سارے ٹھیک ٹھاک جے؟ ودھیا۔ اج آپاں گل کراں گے وی اپنا ਸਮੁੰਦਰੀ ਜਹਾਜ਼ ਜਦੋਂ ਸਮੁੰਦਰ ਦੇ ਵਿੱਚ ਹੁੰਦਾ ਵਾ، ਬਿਲਕੁਲ ਆਪਾਂ ਸਮੁੰਦਰ ਦੇ ਵਿੱਚ ਹੋਈਏ، ਹਜ਼ਾਰਾਂ ਕਿਲੋਮੀਟਰ ਧਰਤੀ ਤੋਂ ਦੂਰ، ਨਾ ਕੋਈ ਲਾਗੇ ਬੰਨੇ ਧਰਤੀ ਹੋਵੇ، ਨਾ ਕੋਈ ਲੈਣਾ ਨਾ ਦੇਣਾ، ਤੇ ਆਪਣੀ ਜਾਨ ਦੀ ਸੇਫਟੀ ਵਾਸਤੇ ਮਤਲਬ ਕੀ ਪ੍ਰਬੰਧ ਹੁੰਦਾ ਜਹਾਜ਼ ਦੇ ਉੱਤੇ। ਤੇ ਵੇਖੋ, ਗੱਲ ਇਸ ਤਰ੍ਹਾਂ ਵਾ ਵੀ ਜਿਹੜਾ ਜਹਾਜ਼ ਹੈ ਨਾ، ਇਹ ਬਹੁਤ ਜ਼ਿਆਦਾ ਕੈਲਕੂਲੇਸ਼ਨ ਨਾਲ ਤੇ ਬਹੁਤ ਜ਼ਿਆਦਾ ਦਿਮਾਗ ਲਾ ਕੇ، ਜਿਹੜੇ ਪੁਰਾਣੇ ਐਕਸੀਡੈਂਟ ਹੁੰਦੇ ਉਹਨਾਂ 'ਚ ਸੁਧਾਰ ਕਰਕੇ ਬਣਾਇਆ ਜਾਂਦਾ ਵਾ। ਟਾਈਟੈਨਿਕ ਦਾ ਤੁਸੀਂ ਨਾਂ ਸੁਣਿਆ ਹੋਣਾ ਜਹਾਜ਼ ਨੇ ਸਾਰਿਆਂ ਤੁਹਾਨੂੰ ਪਤਾ ਸੀ، ਉਹ ਨਵਾਂ ਜਹਾਜ਼ ਡਿਲੀਵਰ ਹੋ ਕੇ ਤੇ ਡੁੱਬ ਗਿਆ ਸੀ ਤੇ ਬੜੇ ਲੋਕ ਮਰ ਗਏ ਸੀ ਉਹਦੇ ਵਿੱਚ। ਉਹ ਬੜਾ ਵੱਡਾ ਇੰਸੀਡੈਂਟ ਸੀ। ਉਹਦਾ ਕਾਰਨ ਬਾਅਦ ਵਿੱਚ ਉਹ ਜਿਸ ਤਰ੍ਹਾਂ ਹੀ ਉਹ ਬਰਫ਼ ਦੇ ਨਾਲ ਟਕਰਾ ਗਿਆ ਸੀ ਜਹਾਜ਼, ਬਰਫ਼ ਦੇ ਪਹਾੜ ਦੇ ਨਾਲ ਟਕਰਾ ਗਿਆ ਸੀ ਤੇ ਉਹਦੀ ਨਾ ਜਿਹੜੀ ਸਾਈਡਾਂ ਹੁੰਦੀਆਂ ਨਾ, ਸਾਈਡਾਂ ਮੈਂ ਤੁਹਾਨੂੰ ਵਿਖਾ ਦਿੰਦਾ ਵਾਂ। ਆਹ ਜਹਾਜ਼ ਦੀ ਜਿਹੜੀ ਪਲੇਟ ਆ ਨਾ، ਇਹ ਵੈਸੇ ਤੇ ਬਹੁਤ ਜ਼ਿਆਦਾ ਮੋਟੀ ਹੁੰਦੀ ਆ। ਆਹ ਵੇਖੋ, ਤੁਸੀਂ ਵੇਖਣ ਡਏ ਨਾ ਕਿੱਡੀ ਮੋਟੀ ਪਲੇਟ ਹੈ ਇਹਦੀ। ਤੇ ਪਰ ਉਹ ਜਦੋਂ ਉਹਦੇ ਨਾਲ ਟਕਰਾਇਆ ਨਾ، ਤੇ ਉਹ ਫਿਰ ਜਹਾਜ਼ ਦੀ ਜਿਹੜੀ ਸਾਈਡ ਸੀ ਨਾ, ਸ਼ਿਪ ਸਾਈਡ, ਉਹਦੇ ਵਿੱਚ ਹੋ ਗਿਆ ਕਰੈਕ। ਕਰੈਕ ਹੋਣ ਦੇ ਨਾਲ ਜਿਹੜਾ ਸਮੁੰਦਰ ਦਾ ਪਾਣੀ ਸੀ ਸਾਰਾ ਅੰਦਰ ਵੜ ਗਿਆ। ਤੇ ਜਦੋਂ ਜਹਾਜ਼ ਦੇ ਵਿੱਚ, ਜਹਾਜ਼ ਓਨਾ ਚਿਰ ਨਹੀਂ ਡੁੱਬਣਾ ਜਿੰਨਾ ਚਿਰ ਇਹਦੇ ਵਿੱਚ ਪਾਣੀ ਨਹੀਂ ਭਰਦਾ। ਇਹ ਮਤਲਬ ਵਿੱਚੋਂ ਖਾਲੀ ਹੁੰਦਾ ਸਾਰਾ ਨਾ, ਤੇ ਵਿੱਚ ਸਮਾਨ ਲੋਡ ਆ। ਇਹਨੂੰ ਇਸ ਹਿਸਾਬ ਨਾਲ ਬਣਾਇਆ ਗਿਆ ਹੁੰਦਾ، ਡਿਜ਼ਾਈਨ ਇਸ ਹਿਸਾਬ ਨਾਲ ਕੀਤਾ ਹੁੰਦਾ ਵਾ ਵੀ ਇਹ ਫਲੋਟ ਕਰਦਾ ਰਵੇ। ਇਹਦੇ ਪਿੱਛੇ ਪੂਰਾ ਸਾਇੰਸ, ਮਤਲਬ ਸਾਇੰਸ ਜਿਹੜੇ ਬੰਦੇ ਪੜ੍ਹਦੇ ਉਹਨਾਂ ਨੂੰ ਪਤਾ ਵਾ ਵੀ ਕਿਸੇ ਚੀਜ਼ ਨੂੰ ਫਲੋਟ ਕਰਨ ਵਾਸਤੇ ਕਿਹੜਾ ਸਿਧਾਂਤ ਲੱਗਦਾ ਵਾ, ਉਹਦੇ ਬੇਸ ਤੇ ਇਹਨੂੰ ਬਣਾਇਆ ਜਾਂਦਾ ਵਾ। ਬੜੀ ਇੱਕ ਇੱਕ ਇੰਚ ਦੀ ਇਹਦੇ ਤੇ ਜਿੰਨੀ ਵੀ ਕੋਈ ਪਲੇਟ ਲੱਗੀ ਆ, ਕੋਈ ਨਟ ਬੋਲਟ ਲੱਗਾ ਨਾ، ਇਹ ਐਂ ਨਹੀਂ ਲਾ ਤਾ। ਇਹ ਬਿਲਕੁਲ ਇਹਦੀ ਕੈਲਕੂਲੇਸ਼ਨ ਕਰਕੇ, ਹਰੇਕ ਚੀਜ਼ ਦੀ ਛੋਟੀ ਤੋਂ ਛੋਟੀ ਕੈਲਕੂਲੇਸ਼ਨ ਕਰਕੇ, ਹਰ ਚੀਜ਼ ਨੂੰ ਗੁਣਾ ਤਕਸੀਮ ਕਰਕੇ ਤੇ ਫੇਰ ਹੀ ਬਣਾਇਆ ਜਾਂਦਾ ਵਾ। ਇਹ ਨਹੀਂ ਆ ਵੀ ਬਸ ਮੂੰਹ ਚੁੱਕਿਆ ਤੇ ਚੀਜ਼ ਬਣਾ ਤੀ, ਚਲੋ ਜੀ ਜਹਾਜ਼ ਤੈਰਨ ਲੱਗ ਪਿਆ। ਇੱਦਾਂ ਨਹੀਂ ਹੁੰਦਾ। ਹਰ ਚੀਜ਼ ਇਹਦੀ ਕੈਲਕੂਲੇਸ਼ਨ ਕਰਕੇ ਬਣਾਈ ਜਾਂਦੀ ਆ। ਤੇ ਇੱਦਾਂ ਹੀ ਕਰਕੇ ਜਿਸ ਤਰ੍ਹਾਂ ਹੁਣ ਆਪਾਂ ਸਮੁੰਦਰ ਦੇ ਵਿੱਚ ਰਹਿੰਦੇ ਹਾਂ ਤੇ ਜਹਾਜ਼ ਦੇ ਉੱਤੇ ਜਿਹੜੇ ਬੰਦੇ ਆ, ਉਹਨਾਂ ਦੀ ਸੇਫਟੀ ਆਫ ਕੋਰਸ ਬੜੀ ਜ਼ਰੂਰੀ ਹੈ, ਹਨਾ। ਸਾਡੀ ਸੇਫਟੀ ਵਾਸਤੇ ਜਹਾਜ਼ ਦੇ ਉੱਤੇ ਪੂਰਾ ਪ੍ਰਬੰਧ ਹੁੰਦਾ ਵਾ ਇੱਕ ਇੱਕ। ਚਲੋ ਜਦੋਂ ਬੰਦੇ ਦੀ ਉਹ ਗੱਲ ਕਹਿੰਦੇ ਹੁੰਦੇ ਘਟੀ ਆ, ਉਦੋਂ ਤੇ ਫਿਰ ਕੋਈ ਬਚਾ ਨਹੀਂ ਸਕਦਾ ਉਹਨੂੰ, ਉਦੋਂ ਜਦੋਂ ਰੱਬ ਲੈਣ ਆ ਗਿਆ ਉਹਨੇ ਲੈ ਹੀ ਜਾਣਾ ਵਾ। ਪਰ ਆਪਣੇ ਵੱਲੋਂ ਜਹਾਜ਼ ਬਣਾਉਣ ਲੱਗਿਆਂ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਹੁੰਦੀ। ਤੇ ਉਹਨਾਂ ਹੀ ਸੇਫਟੀ ਇਕਵਿਪਮੈਂਟਾਂ ਦੇ ਵਿੱਚੋਂ ਆ ਜਾਓ, ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਅੱਗੇ। ਮੰਨ ਲਓ ਇਹ ਜਹਾਜ਼ ਹੁਣ ਆਪਣਾ ਵਾ 337 ਮੀਟਰ ਲੰਮਾ, ਕੁਛ 1100 ਫੁੱਟ ਲੰਮਾ ਜਹਾਜ਼ ਆ। ਮੰਨ ਲਓ ਵੀ ਅੱਧੇ ਬੰਦੇ ਪਿੱਛੇ ਕੰਮ ਕਰਨ ਡਏ ਆ, ਕੁਛ ਬੰਦੇ ਇੱਥੇ ਅੱਗੇ ਕੰਮ ਕਰਨ ਡਏ ਆ, ਤੇ ਜਹਾਜ਼ ਨੂੰ ਇੱਦਾਂ ਦਾ ਕੋਈ ਕਾਰਨ ਬਣ ਗਿਆ ਵੀ ਆਪਾਂ ਪਿੱਛੇ ਨਹੀਂ ਜਾ ਸਕਦੇ, ਜਹਾਜ਼ ਡੁੱਬਣ ਲੱਗ ਪਿਆ ਵਾ। ਤੇ ਆਹ ਤੁਸੀਂ ਵੇਖਣ ਡਏ ਜੇ ਨਾ, ਇਹਨੂੰ ਲਾਈਫ ਰਾਫਟ ਕਹਿੰਦੇ ਆ, ਠੀਕ ਆ। ਆਹ ਵੇ ਲਾਈਫ ਰਾਫਟ, ਇਹ ਇੱਕ ਹਿਸਾਬ ਦੀ ਮਤਲਬ ਇਹ ਬੇੜੀ ਬਣ ਜਾਂਦੀ ਖੁੱਲ੍ਹ ਕੇ। ਇਸ ਟਾਈਮ ਕੈਪਸੂਲ ਵਰਗਾ ਲੱਗਣ ਡਿਆ ਵਾ, ਪਰ ਇਹਦੇ ਵਿੱਚ ਇੱਕ CO2 cylinder ਲੱਗਾ ਹੁੰਦਾ, ਗੈਸ ਵਾਲੀ ਬੋਟਲ ਲੱਗੀ ਹੁੰਦੀ ਆ। ਜਦੋਂ ਆਪਾਂ ਲਾਲ ਰੱਸੀ ਨੂੰ ਖਿੱਚਣਾ ਨਾ, ਆੜੀ ਨੂੰ, ਪਹਿਲੋਂ ਤਾਂ ਕੀ ਕਰਨਾ, ਇਹਨੂੰ ਪਾਣੀ ਦੇ ਵਿੱਚ ਸੁੱਟ ਲੈਣਾ ਵਾ ਚੁੱਕ ਕੇ, ਤੇ ਆਹ ਬੂਹਾ ਖੋਲ੍ਹ ਕੇ ਇੱਧਰੋਂ ਤੇ ਇਹਨੂੰ ਪਾਣੀ ਦੇ ਵਿੱਚ ਸੁੱਟ ਦੇਣਾ। ਕੋਈ ਭਾਰਾ ਨਹੀਂ, ਇਹ ਦੋ ਬੰਦੇ ਇਹਨੂੰ ਆਰਾਮ ਨਾਲ ਚੁੱਕ ਕੇ ਪਾਣੀ 'ਚ ਸੁੱਟ ਦਿੰਦੇ ਆ। ਜਦੋਂ ਇਹ ਪਾਣੀ 'ਚ ਡਿੱਗ ਪਿਆ, ਠੀਕ ਆ, ਫੇਰ ਜਿਹੜੀ ਆਹ ਲਾਲ ਰੱਸੀ ਨਾ, ਉਹ ਤੋਂ ਪਹਿਲੋਂ ਆਪਣੇ ਹੱਥ 'ਚ ਰੱਖਣੀ ਆ, ਇਹ ਲਾਲ ਰੱਸੀ ਦੇ ਨਾਲ ਹੀ ਨਹੀਂ ਸੁੱਟ ਦੇਣਾ। ਆਹ ਜਿਹੜੀ ਲਾਲ ਰੱਸੀ ਨਾ, ਇਹ ਪਹਿਲੋਂ ਕੱਢ ਕੇ ਵਿੱਚੋਂ, ਇਹ 30-40 ਮੀਟਰ ਲੰਮੀ ਲਾਲ ਰੱਸੀ ਹੈ ਇਹ, 100 ਫੁੱਟ ਲੰਮੀ ਘੱਟੋ ਘੱਟ, ਇਹਨੂੰ ਕੱਢ ਕੇ ਆਪਦੇ ਹੱਥ 'ਚ ਰੱਖ ਲੈਣਾ, ਬੰਨ੍ਹ ਲੈਣਾ ਰੇਲਿੰਗ ਦੇ ਨਾਲ।
ਫੇਰ ਜਦੋਂ ایہنوں سٹ دینا، جدوں ایہنوں ਸੁੱਟਤਾ، ਫਿਰ ਆਹ ਲਾਲ ਰੱਸੀ ਨੂੰ ਹੋਰ ਖਿੱਚਣਾ, ਝਟਕਾ ਮਾਰਨਾ। ਜਦੋਂ ਝਟਕਾ ਮਾਰਨਾ ਤੇ ਇਹਨੇ ਫੁੱਲ ਜਾਣਾ ਵਾ। ਆਵੇ ਇਸ ਤਰ੍ਹਾਂ ਨਾ, ਆਵੇ ਇਸ ਤਰ੍ਹਾਂ ਦਾ ਬਣਿਆ ਵਾ ਕੁਛ, ਤੇ ਇਹਨੇ ਫੁੱਲ ਜਾਣਾ ਵਾ। ਆਵੇ ਇਸ ਤਰ੍ਹਾਂ ਦਾ ਇਹਨੇ ਕੁਛ ਬਣ ਜਾਣਾ ਬਾਅਦ ਵਿੱਚ, ਝੌਂਪੜੀ ਜਿਹੀ ਵਰਗਾ। ਤੇ ਫੇਰ ਆਪਾਂ ਕੀ ਕਰਨਾ ਵਾ ਵੀ ਜਾਂ ਤੇ ਆਪਾਂ ਪਾਣੀ ਦੇ ਵਿੱਚ ਸਿੱਧੀ ਵੀ ਛਾਲ ਮਾਰ ਕੇ ਬਾਅਦ 'ਚ ਤਰ ਕੇ ਇਹਦੇ ਵਿੱਚ ਚੜ੍ਹ ਸਕਦੇ ਆਂ, ਨਹੀਂ ਤੇ ਜਿਹਨੂੰ ਤਰਨ ਦਾ ਮਤਲਬ ਖਤਰਾ ਵਾ, ਡਰਨ ਡਿਆ ਵਾ, ਨਹੀਂ ਤਰ ਸਕਦਾ, ਤੇ ਉਹਦੇ ਵਾਸਤੇ ਆਹ ਨਾ ਪੌੜੀ ਆ, ਇਹਦੇ ਕੈਨਵਸ ਦੇ ਵਿੱਚ ਪੌੜੀ ਰੱਖੀ ਆ ਵਲੇਟ ਕੇ। ਇਹ ਪੌੜੀ ਨੂੰ ਆਪਾਂ ਥੱਲੇ ਲਮਕਾ ਦੇਣਾ ਵਾ। ਥੱਲੇ ਲਮਕਾ ਕੇ ਪੌੜੀ ਰਾਹੀਂ ਉੱਤਰ ਕੇ ਤੇ ਇਹਦੇ ਵਿੱਚ ਚੱਲ ਜਾਣਾ ਵਾ ਤੇ ਜਹਾਜ਼ ਤੋਂ ਆਪਣੇ ਆਪ ਨੂੰ ਪਰੇ ਕਰ ਲੈਣਾ, ਦੂਰ ਕਰ ਲੈਣਾ। ਜੇ ਮੰਨ ਲਓ ਜਹਾਜ਼ ਡੁੱਬਣ ਡਿਆ ਤੇ, ਜਾਂ ਮੰਨ ਲਓ ਜਹਾਜ਼ ਤੇ ਅੱਗ ਲੱਗ ਗਈ ਆ ਜਾਂ ਜਹਾਜ਼ ਡੁੱਬਣ ਡਿਆ ਵਾ, ਤੇ ਫਿਰ ਆਪਣੀ ਜਾਨ ਨੂੰ ਬਚਾ ਲੈਣਾ, ਇੱਥੋਂ ਪਰੇ ਕਰ ਲੈਣਾ ਆਪਣੇ ਆਪ ਨੂੰ। ਕੰਟੇਨਰਾਂ ਦੇ ਵਿੱਚ DG ਸਮਾਨ ਵੀ ਲੋਡ ਹੁੰਦਾ ਵਾ, ਡੇਂਜਰਸ ਕਾਰਗੋ, ਜਿਹਨੂੰ ਕੈਮੀਕਲ ਵੀ ਲੋਡ ਹੁੰਦੇ ਆ, ਹੈ ਨਾ। ਕਈ ਵਾਰੀ ਇੱਦਾਂ ਦਾ ਸੀਨ ਬਣ ਜਾਂਦਾ ਵਾ ਵੀ ਆਪਾਂ ਹੁਣ ਪਤਾ ਲੱਗ ਜਾਂਦਾ ਵੀ ਜਹਾਜ਼ ਨਹੀਂ ਬਚਣਾ। ਬਾਕੀ ਲਾਈਫ ਜੈਕਟਾਂ ਦਾ ਬਕਸਾ ਆਵੇ, ਇੱਕ ਇੱਥੇ ਆ, ਇੱਕ ਪਿੱਛੇ ਬਣਿਆ ਵਾ। ਇਹਦੇ ਵਿੱਚ ਆਪਣੀਆਂ ਲਾਈਫ ਜੈਕਟਾਂ ਪਈਆਂ ਹੁੰਦੀਆਂ। ਇਹ ਲਾਈਫ ਜੈਕਟ ਪਾ ਕੇ ਤੇ ਫਿਰ ਬੰਦੇ ਨੂੰ ਬਹੁਤੀ ਤਰਨ ਦੀ ਵੀ ਲੋੜ ਨਹੀਂ ਪੈਂਦੀ ਕਿ ਆਰਾਮ ਨਾਲ ਬੰਦਾ ਆਪਣਾ ਫਲੋਟ ਕਰਦਾ ਰਹਿੰਦਾ ਵਾ, ਉਹਨੂੰ ਜ਼ਿਆਦਾ ਹੱਥ ਪੈਰ ਮਾਰਨ ਦੀ ਲੋੜ ਨਹੀਂ ਪੈਂਦੀ। ਤੇ ਬਾਅਦ ਵਿੱਚ ਜਦੋਂ ਚਲੋ ਰੱਬ ਨੇ ਉਹਦੀ ਵਧੀ ਲਿਖੀ ਹੋਵੇ ਤੇ ਫਿਰ ਕੋਈ ਨਾ ਕੋਈ ਰੈਸਕਿਊ ਕਰਨ ਆ ਜਾਂਦਾ, ਕੋਈ ਹੈਲੀਕਾਪਟਰ ਆ ਜੇ ਜਾਂ ਕੋਈ ਦੂਸਰਾ ਜਹਾਜ਼ ਆ ਜੇ ਲਾਗੋਂ ਦੀ ਲੰਘਣ ਡਿਆ, ਉਹ ਤੁਹਾਨੂੰ ਬਚਾਉਣ ਆ ਜੇ, ਹੈ ਨਾ। ਉਹ ਤੇ ਫਿਰ ਬਾਅਦ ਦੀਆਂ ਗੱਲਾਂ ਨਾ, ਉਹਦੇ ਬਾਰੇ ਵੀ ਤੁਹਾਨੂੰ ਬਾਅਦ ਚ ਕਿਸੇ ਆਉਣ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ। ਜਿਸ ਤਰ੍ਹਾਂ ਹੁਣ ਉਹ ਇੱਕ ਜਹਾਜ਼ ਜਾਣ ਡਿਆ, ਤੁਹਾਨੂੰ ਮੈਂ ਵਿਖਾਉਣਾ। ਮੰਨ ਲਓ ਹੁਣ ਆਪਣੇ ਜਹਾਜ਼ ਤੇ ਕੋਈ ਐਮਰਜੈਂਸੀ ਹੋ ਜੇ ਤੇ ਉਹ ਜਿਹੜਾ ਜਹਾਜ਼ ਜਾਂਦਾ, ਉਹ ਆਪਾਂ ਨੂੰ ਜਾਂਦਿਆਂ ਨੂੰ ਵੇਖ ਲੇ, ਹੈ ਨਾ, ਵੀ ਉਹ ਬੰਦੇ ਡੁੱਬਣ ਡਏ ਆ, ਤੇ ਉਹ ਫਿਰ ਆਪਾਂ ਨੂੰ ਬਚਾ ਸਕਦਾ ਵਾ। ਸਮੁੰਦਰ ਦੇ ਵਿੱਚ ਵੀ ਜਹਾਜ਼ ਇੱਧਰ ਉੱਧਰ ਜਿਸ ਤਰ੍ਹਾਂ ਲੰਘਦੇ ਰਹਿੰਦੇ ਆ, ਅੱਜ ਕੱਲ੍ਹ ਟ੍ਰੇਡ ਤੁਹਾਨੂੰ ਪਤਾ ਬੜਾ ਵਰਲਡ ਲੈਵਲ ਤੇ ਚੱਲਣ ਡਿਆ ਵਾ ਇੱਦਾਂ ਦਾ। ਬਾਕੀ ਜੇ ਮੰਨ ਲਓ ਬੰਦਾ ਘਬਰਾ ਜੇ ਇੱਕ ਵੇਲੇ, ਹੈ ਨਾ, ਤੇ ਉਹਨੂੰ ਪਤਾ ਨਾ ਲੱਗੇ ਵੀ ਹੁਣ ਮੈਂ ਕੀ ਕਰਨਾ, ਇਹਨੂੰ ਕਿਵੇਂ ਲਾਂਚ ਕਰਨਾ ਲਾਈਫ ਰਾਫਟ ਨੂੰ, ਤੇ ਉਹਦੇ ਵਾਸਤੇ ਵੀ ਨਾ ਇੱਥੇ ਪੂਰੀ ਇੰਸਟਰਕਸ਼ਨ ਲੱਗੀ ਜਾਵੇ, ਠੀਕ ਆ, ਵੀ ਇਹਨੂੰ ਕਿਵੇਂ ਲਾਂਚ ਕਰਨਾ ਵਾ, ਜੈਕਟ ਕਿਵੇਂ ਪਾਉਣੀ ਆ, ਆਹ ਸਟੈਪ ਫੋਲੋ ਕਿਹੜੇ ਕਿਹੜੇ ਕਰਨੇ ਆ, ਪਹਿਲਾ ਸਟੈਪ ਕਿਹੜਾ, ਦੂਸਰਾ, ਤੀਸਰਾ, ਚੌਥਾ, ਹੈ ਨਾ। ਬਸ ਘਬਰਾਉਣਾ ਨਹੀਂ ਆ। ਜਦੋਂ ਬੰਦਾ ਘਬਰਾ ਜਾਂਦਾ ਹੈ ਨਾ, ਤੇ ਨੁਕਸਾਨ ਉਦੋਂ ਹੀ ਹੁੰਦਾ ਵਾ। ਆਹ ਵੇਖ ਲਓ, ਚੰਗੀ ਤਰ੍ਹਾਂ ਇਹਦੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਆ ਵੀ ਇਹਨੂੰ ਤੁਸੀਂ ਕਿਵੇਂ ਯੂਜ਼ ਕਰ ਸਕਦੇ ਜੇ। ਇਹ ਇੱਦਾਂ ਦਾ ਕੁਛ ਲੱਗਣਾ ਵਾ ਤੇ ਇਹਦੇ ਵਿੱਚ ਥੋੜ੍ਹਾ ਬਹੁਤ ਖਾਣ ਪੀਣ ਨੂੰ ਸਮਾਨ ਵੀ ਹੁੰਦਾ ਵਾ ਸਰਵਾਈਵ ਕਰਨ ਵਾਸਤੇ। ਬੰਦਾ ਇਹਦੇ ਵਿੱਚ ਕਈ ਦਿਨ ਤੱਕ ਸਮੁੰਦਰ ਦੇ ਵਿੱਚ ਸਰਵਾਈਵ ਕਰ ਸਕਦਾ ਵਾ। ਤੇ ਇੱਦਾਂ ਦਾ ਕੋਈ ਸਿਸਟਮ ਆਪਣਾ ਹਰ ਤਰ੍ਹਾਂ ਦਾ ਜਹਾਜ਼ ਜਦੋਂ ਬਣਦਾ ਵਾ ਨਾ, ਤੇ ਉਹ ਇੱਦਾਂ ਦੀਆਂ ਚੀਜ਼ਾਂ ਦਾ ਪੂਰਾ ਕੈਲਕੂਲੇਸ਼ਨ ਕਰਕੇ ਹੀ ਬਣਾਉਂਦੇ ਆ। ਬੰਦਿਆਂ ਦੀ ਸੇਫਟੀ, ਜਿਹੜੀ ਲਾਈਫ ਦੀ ਸੇਫਟੀ ਆ, ਬਹੁਤ ਜ਼ਿਆਦਾ ਸੇਫਟੀ ਦਾ ਧਿਆਨ ਰੱਖਣਾ ਪੈਂਦਾ ਵਾ। ਹੁਣ ਕਈ ਬੰਦੇ ਮੈਨੂੰ ਇਸੇ ਕਰਕੇ ਪੁੱਛਦੇ ਵੀ ਆ, ਆਂਹਦੇ, "ਵੀਰ ਤੂੰ ਸਰਦਾਰ ਆ ਤੇ ਹੈਲਮਟ ਕਾਹਤੋਂ ਪਾਉਣਾ ਵਾ?" ਤੇ ਵੇਖੋ ਜੀ, ਹੁਣ ਸਾਰਾ ਜਹਾਜ਼ ਲੋਹੇ ਦਾ ਬਣਿਆ, ਉੱਤੋਂ ਕੋਈ ਸਮਾਨ ਵੀ ਡਿੱਗਦਾ, ਕੁਛ ਨਾ ਕੁਛ ਹੁੰਦਾ ਹੋਣਾ, ਤੇ ਜੇ ਕੋਈ ਮੰਨ ਲਓ ਹਾਰਡ ਚੀਜ਼ ਵੱਜੇ ਸਿਰ ਦੇ ਉੱਤੇ, ਤੇ ਫਿਰ ਉੱਥੇ ਹੁਣ ਪੱਗ ਦੇ ਵਿੱਚੋਂ ਤੁਹਾਨੂੰ ਪਤਾ ਵਿੱਚੋਂ ਤੇ ਖਾਲੀ ਹੁੰਦੀ ਹੈ ਨਾ, ਸਾਈਡਾਂ ਤੇ ਹੀ ਬਣਿਆ ਹੁੰਦਾ ਆਪਣਾ, ਮਤਲਬ ਕੱਪੜਾ ਜਿਹੜਾ ਹੁੰਦਾ ਸਾਈਡਾਂ ਤੇ ਹੁੰਦਾ ਵਾ, ਤੇ ਉਹ ਵਿਚਕਾਰ ਤੇ ਖਾਲੀ ਆ ਨਾ, ਵਿਚਕਾਰ ਫਿਰ ਉਹ ਮਤਲਬ ਬੰਦੇ ਦਾ ਨੁਕਸਾਨ ਹੋ ਸਕਦਾ। ਤਾਂ ਕਰਕੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਆ। ਮੰਨ ਲਓ ਕੋਈ ਇੰਸੀਡੈਂਟ ਹੋ ਜਾਂਦਾ ਤੇ ਮੈਂ ਹੈਲਮਟ ਨਹੀਂ ਪਾਇਆ, ਤੇ ਉਹ ਫਿਰ ਇੰਸ਼ੋਰੈਂਸ ਕੰਪਨੀ ਨੇ ਨਹੀਂ ਦੇਣੀ, ਉਹਨਾਂ ਨੇ ਕਹਿਣਾ ਵੀ ਬੰਦੇ ਨੇ ਤੇ ਆਪਣੀ ਸੇਫਟੀ ਨਹੀਂ ਯੂਜ਼ ਕੀਤੀ, ਠੀਕ ਹੈ। ਇੱਦਾਂ ਕਰਕੇ ਬਾਕੀ ਹੋਰ ਵੀ ਜਿਹੜੀ ਜਿਹੜੀ ਕੋਈ ਮੰਨ ਲਓ ਸੇਫਟੀ ਰਿਲੇਟਡ ਕੋਈ ਚੀਜ਼ ਹੈਗੀ ਆ, ਉਹ ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਵਿਖਾਉਂਦਾ ਰਹੂੰਗਾ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਲੱਗੇ ਵਧੀਆ ਤੇ ਤੁਸੀਂ ਆਪਣੀ ਵੀਡੀਓ ਨੂੰ ਆਪਣਾ ਸ਼ੇਅਰ ਜ਼ਰੂਰ ਕਰੋ, ਆਪਣੇ ਦੋਸਤਾਂ ਨੂੰ ਵਿਖਾਓ ਕਿ ਕੋਈ ਜਹਾਜ਼ ਦੇ ਉੱਤੇ ਸਮੁੰਦਰ ਦੇ ਵਿੱਚ ਇਸ ਤਰ੍ਹਾਂ ਦੀ ਲਾਈਫ ਹੁੰਦੀ ਆ।
ਤੇ ਬਾਕੀ ਅਗਲੀ ਵੀਡੀਓ ਤੁਸੀਂ ਕਿੱਦਾਂ ਦੀ ਵੇਖਣੀ ਚਾਹੁੰਦੇ ਜੋ, ਮੈਨੂੰ ਦੱਸੋ, ਆਪਾਂ ਤੁਹਾਡੇ ਵਾਸਤੇ ਵੀਡੀਓ ਜ਼ਰੂਰ ਬਣਾ ਕੇ ਪਾਵਾਂਗੇ। ਸਮੁੰਦਰ ਦੀਆਂ ਵੀਡੀਓ ਮੈਂ ਤੁਹਾਡੇ ਵਾਸਤੇ ਹੀ ਪਾਉਣ ਦਿਆਂ ਵਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬਸ ਆਪਣਾ ਦੱਸਿਓ, ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਅਗਲੀ ਵੀਡੀਓ ਕਿਹੜੀ ਚੀਜ਼ ਤੇ ਵੇਖਣਾ ਚਾਹੁੰਦੇ ਹੋ। ਠੀਕ ਹੈ ਜੀ, ਧੰਨਵਾਦ ਜੀ।